ਅਸਮਾਨੀ ਬਿਜਲੀ ਡਿੱਗਣ ਕਾਰਨ ਨਾਭਾ ਦੀ ਇੱਕ factory 'ਚ ਅੱਗ ਲੱਗ ਗਈ, ਜਿਸ ਕਾਰਨ factory ਅੰਦਰ ਸੁੱਤੇ ਪਏ ਪੰਜ ਕਰਮੀ ਬੁਰੀ ਤਰ੍ਹਾਂ ਝੁਲਸ ਗਏ। ਘਟਨਾ ਐਤਵਾਰ ਸਵੇਰ ਦੀ ਹੈ। ਜ਼ਖਮੀ ਕਰਮੀਆਂ 'ਚ ਤਿੰਨ ਦੀ ਹਾਲਤ ਕਾਫੀ ਗੰਭੀਰ ਹੈ ਤੇ ਇਹਨਾਂ ਨੂੰ ਚੰਡੀਗੜ੍ਹ ਦੇ ਪੀਜੀਆਈ 'ਚ ਰੈਫਰ ਕਰ ਦਿੱਤਾ ਗਿਆ ਹੈ। ਬਾਕੀ ਦੋ ਮੁਲਾਜ਼ਮ ਸਿਵਲ ਹਸਪਤਾਲ ਨਾਭਾ 'ਚ ਜੇਰੇ ਇਲਾਜ ਨੇ। ਮਿਲੀ ਜਾਣਕਾਰੀ ਮੁਤਾਬਕ ਕੰਬਾਈਨ factory ਦੇ ਅੰਦਰ ਇਹ ਸਾਰੇ ਕਰਮੀ ਸੁੱਤੇ ਪਏ ਸੀ। ਐਤਵਾਰ ਸਵੇਰ ਚਾਰ ਵਜੇ factory ਦੀ ਛੱਤ ਤੇ ਅਸਮਾਨੀ ਬਿਜਲੀ ਡਿੱਗ ਪਈ, ਜਿਸ ਕਾਰਨ factory ਅੰਦਰ ਪਿਆ ਸਿਲੰਡਰ ਫਟ ਗਿਆ ਅਤੇ ਧਮਾਕੇ ਤੋਂ ਬਾਅਦ ਅੱਗ ਲੱਗ ਗਈ। ਧਮਾਕਾ ਇੰਨਾ ਜ਼ਬਰਦਸਤ ਸੀ ਕਿ factory ਦਾ ਮਲਬਾ ਦੂਰ-ਦੂਰ ਤੱਕ ਫੈਲ ਗਿਆ। ਫਾਇਰ ਬ੍ਰਿਗੇਡ ਨੂੰ ਅੱਗ ਤੇ ਕਾਬੂ ਪਾਉਣ 'ਚ ਵੀ ਕਾਫੀ ਸਮਾਂ ਲੱਗਾ।
ਇਹਨੂੰ ਆਪਣਾ ਜਿਹੜਾ ਬਣਿਆ ਹੋਇਆ ਜੀ ਉਰੇ ਮਕਾਨ ਜਾਂ ਵਰਕਸ਼ਾਪ, ਇਹ ਅੱਗ ਲੱਗ ਰਹੀ ਤੈਨੂੰ ਸਾਰੇ ਨੂੰ ਜੀ। ਹਾਂ ਜੀ, ਸਾਡੇ ਮਤਲਬ ਕੋਠੇ ਤੱਕ ਧਮਾਕਾ ਸੁਣਿਆ ਜੀ, ਫਿਰ ਅਸੀਂ ਨੀਚੇ ਉਤਰ ਕੇ ਆ ਗਏ।
ਅਸਮਾਨੀ ਬਿਜਲੀ ਗਿਰੀ ਸੀ ਸਵਾ ਕੁ ਚਾਰ ਵਜੇ, ਜੋ ਕਿ ਸਿਲੰਡਰ ਦੇ ਉੱਪਰ ਗਿਰਨ ਦੇ ਕਰਕੇ ਉਹਦੇ ਨਾਲ ਜ਼ਿਆਦਾ ਬਲਾਸਟ ਹੋ ਗਿਆ ਤੇ ਅੱਗ ਲੱਗ ਗਈ।
ਜਿਹੜੀ ਦੇਰ ਤੋਂ ਅਸੀਂ ਮੰਗ ਕਰ ਰਹੇ ਸੀ ਫਾਇਰ ਬ੍ਰਿਗੇਡ ਦੀ, ਬੜੀ ਦੇਰ ਤੋਂ ਸਰਕਾਰ ਹਰ ਵਾਰੀ ਲਾਰੇ ਲਾਉਂਦੀ ਹੈ। ਵਿਧਾਨ ਸਭਾ 'ਚ ਬਾਦਲ ਸਾਹਿਬ ਖੁਦ ਬੋਲ ਕੇ ਵੀ ਮੁੱਕਰ ਜਾਂਦੇ ਆ, ਹੁਣ ਤੱਕ ਨਹੀਂ ਹੋਇਆ। ਜੇ ਕਿਤੇ ਫਾਇਰ ਬ੍ਰਿਗੇਡ ਹੁੰਦਾ ਤੇ ਮੌਕੇ ਤੇ ਕਾਬੂ ਪਾਇਆ ਜਾਂਦਾ, ਸ਼ਾਇਦ ਇੰਨਾ ਨੁਕਸਾਨ ਨਾ ਹੁੰਦਾ।